ਹਾਂਜੀ, ਲੈ ਹੀ ਬਾਬਿਓ, ਬਲੌਗ ਬੜੇ ਚਿਰਾਂ ਬਾਅਦ ਸਿੱਟਣ ਲੱਗੇ ਆ ਤੇ ਅੱਜ ਆਪਾਂ ਆਏ ਆ ਆਪਣੇ ਫਰਿਜ਼ਨੋ ਹੀ ਬਿੱਗ ਰਿਗ ਵਾਲਿਆਂ ਦੇ। ਬਾਈ ਹੁਣੀ ਆਪਣੇ ਇਹ ਸੰਡੇ ਨੂੰ ਵੀ ਖੁੱਲੇ ਹੁੰਦੇ ਆ, ਕੋਈ ਕੰਮ ਕਰਾਉਣਾ ਕੁਛ ਵੀ ਤੇ ਦਿਆ ਕਰੋ ਮੌਕਾ ਬਾਈਆਂ ਨੂੰ ਹੈ। ਤੇ ਆਪਾਂ ਆਏ ਆ ਟਾਇਰ ਪਵਾਉਣ ਗੱਡੀ ਦੇ, ਟਾਇਰ ਡਰਾਈਵ ਵਾਲੇ ਪੈਣ ਵਾਲੇ ਸੀ, ਸੋ ਟਾਇਰ ਪਵਾਵਾਂਗੇ ਹੁਣ ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਜਾਣਕਾਰੀ, ਸਾਰਾ ਅਪ ਟੂ ਡੇਟ ਕੰਮ ਚੱਲੂਗਾ ਹੈ ਵੀ ਕੀ ਹਿਸਾਬ ਕਿਤਾਬ ਆ ਕੀ ਨਹੀਂ। ਵਾਹਵਾ ਚਿਰ ਹੋ ਗਿਆ ਸੀ ਆਪਾਂ ਤਾਂ ਆਏ ਹੀ ਨਹੀਂ, ਬਲੌਗ ਵਾਲਾ ਕੰਮ ਜਮਾਂ ਹੀ ਬੰਦ ਹੀ ਕਰਤਾ ਸੀ, ਪਰ ਨਹੀਂ ਹੁਣ ਆਪਾਂ ਫੇਰ ਸਿੱਟਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ ਹੈ। ਸਟੈਂਡ ਲਾ ਲੈਂਦੋ ਮਾੜਾ ਜਿਹਾ ਤੇ ਕੈਮਰਾ ਕਰਦਾ ਸੈੱਟ ਬਾਬਿਓ। ਲੈ ਫੇ ਮਾਰ ਸੈਲਫ ਬਾਬੇ ਦਾ ਨਾਂ ਲੈ ਕੇ ਕਰ। ਆਪਣੇ ਕੋਲ ਮਾਈਕ ਹੈ ਨਹੀਂ ਬਾਬਾ, ਹਲੇ ਘਰੇ ਰਹਿ ਗਏ ਆ ਤੇ ਉਹ ਆਪਾਂ ਬਾਅਦ ਚੋਂ ਚੈੱਕ ਕਰ ਲੈਨੇ ਚੱਲ ਵੀ ਆਵਾਜ਼ ਕਿੱਦਾਂ ਆਉਂਦੀ ਆ, ਕਿਉਂਕਿ ਕੈਮਰੇ ਵਾਲਾ ਜਿਹੜਾ ਵਾ ਕੈਮਰੇ ਨੂੰ ਲੱਗਦਾ ਆਪਣੇ ਨੂੰ, ਉਹਦੇ ਹੈਗੇ ਆ ਮਾਈਕ। ਤੇ ਆਹ ਮੈਂ ਫੋਨ 'ਚ ਹੀ ਬਣਾਉਣ ਲੱਗਾ, ਕੈਮਰੇ ਦਾ ਮਾੜਾ ਮੋਟਾ ਚਾਰਜ ਚੂਰਜ ਕਰਨ ਵਾਲਾ, ਤਾਂ ਫੇਰ ਕੀਤਾ ਨਹੀਂ। ਤੇ ਲੈ ਫਿਰ ਲਾ ਦਈਏ ਬਾਬੇ ਉਹ ਬੈਕ ਆਪਾਂ ਹੈਂ। ਬਾਈ ਕਹਿੰਦਾ ਆ ਜ਼ਿਆਦਾ ਉਹਦਾ ਗੱਡੀ ਲੈ ਕੇ, ਵੇਟਿੰਗ ਵੂਟਿੰਗ ਵਾਲਾ ਕੋਈ ਕੰਮ ਨਹੀਂਗਾ, ਆਉਂਦੇ ਹੀ ਮੈਂ ਕਹਿੰਦਾ ਤੁਹਾਡਾ ਨੰਬਰ ਲੱਗੂਗਾ। ਇਹ ਨਹੀਂ ਵੀ ਖੜੇ ਰਹੋ ਘੰਟਾ ਘੰਟਾ ਦੋ ਦੋ ਘੰਟੇ ਹਨਾ, ਬਸ ਤੁਸੀਂ ਕਾਊਂਟਰ ਤੇ ਜਾਣਾ, ਅੰਦਰ ਜਾ ਕੇ ਮਾੜਾ ਜਿਹਾ ਬਾਹਲੀ ਗੱਲ ਆ ਮਿੱਤਰਾਂ ਦਾ ਨਾਂ ਲੈ ਦੇਣਾ ਬਾ ਬੰਬਲ ਵੀ ਯੈਲੋ, ਮੈਂ ਕਿਹਾ ਖੁੱਤੀ ਪਊਗੀ ਪੂਰੀ, ਨਾਲੇ ਤੁਹਾਨੂੰ ਮਿਲੂਗਾ ਡਿਸਕਾਊਂਟ, ਠੀਕ ਆ। ਤੇ ਐਨੀ ਟਾਈਮ ਕੋਈ ਵੀ ਕੰਮ ਆ ਦੱਸ ਦਿਆ ਕਰੋ ਬਾਈਆਂ ਨੂੰ ਹੈ। ਲੈ ਬਾਬਿਓ, ਪਹਿਲਾਂ ਤਾਂ ਬਾਈ ਆਪਣੇ ਫੈਂਡਰਾਂ ਵੱਲ ਦੇਖ ਕੇ ਬਹੁਤ ਹੈਰਾਨ ਹੋ ਜਾਂਦੇ ਵੀ ਪਤਾ ਨਹੀਂ ਕਿੱਡਾ ਲੰਮਾ ਚੌੜਾ ਕੰਮ ਆ ਵੀ ਬਾਈ ਫੈਂਡਰ ਲਾਉਣੇ ਪੈਣੇ। ਮੈਂ ਕਿਹਾ ਪੰਜ ਮਿੰਟ ਦੋ, ਫੈਂਡਰਾਂ ਦੀ ਨਹੀਂ ਟੈਨਸ਼ਨ ਲੈਣੀ ਤੁਸੀਂ, ਫੈਂਡਰ ਤਾਂ ਆਪਾਂ ਪੰਜਾਂ ਮਿੰਟਾਂ 'ਚ ਖੋਲ ਦਈਦੇ ਆ। ਆਹ ਡਰੈਲ ਆ, ਈਜੀ ਪੈ ਜਾਂਦੀ ਆ ਇਹ, ਇਹ ਆਪਾਂ ਸਪੈਸ਼ਲ ਫੈਂਡਰਾਂ ਲਈ ਰੱਖੀ ਆ। ਆਹ ਇਹਦੀ ਦੂਜੀ ਬੈਟਰੀ ਆ, ਠੀਕ ਆ। ਤੇ ਅੱਬਲ ਦਾ ਚਾਰਜ ਹੋਵੇ ਤਾਂ ਖੁੱਲ ਜਾਂਦੇ ਸਾਰੇ। ਉਹ ਫੈਂਡਰ ਫੂੰਡਰ ਲਾ ਕੇ ਅਗਲਾ ਅਪਡੇਟ ਤੁਹਾਨੂੰ ਦਿੰਨਾ, ਫੇਰ ਵੇਟ ਕਰੋ ਫਿਰ। ਲੈ ਹੀ ਬਾਬਿਓ, ਬਾਈ ਕਹਿੰਦੇ ਫੈਂਡਰ ਲਾ ਦੇ, ਬਾਕੀ ਕੰਮ ਸਾਡਾ। ਆਹ ਚੱਕ ਫੇਰ ਟਾਇਰ ਚੈੱਕ ਕਰੋ ਮਾੜਾ ਜਿਹਾ। ਬਰਕਲੀ ਦੇ ਟਾਇਰ ਆਪਾਂ ਤਾਂ ਪਾਈਦੇ ਆ ਬਾਬਾ, ਇੱਕ ਸਾਰ ਘਰ ਦੇ ਐਂਡ ਹੋ ਜੂਗੀ ਥਰੈਡ ਐਨ, ਮਾੜਾ ਜਿਹਾ ਵੀ ਤੁਹਾਨੂੰ ਉੱਚਾ ਨੀਵਾਂ ਨੀ ਟਾਇਰ ਦਿਸਣਾ। ਵਧੀਆ ਲੱਗੇ ਮੈਨੂੰ ਤਾਂ ਬਰਕਲੀ ਦੇ, ਪਰ ਐਤਕੀ ਬਾਈ ਹੁਣੀ ਕਹਿੰਦੇ ਹੋਰ ਪਾਵਾਂਗੇ। ਆਹ ਕਰੋ ਚੈੱਕ, ਅੱਧੇ ਅੱਧੇ ਟਾਇਰ ਪਏ ਹਲੇ ਹਨਾ। ਤੇ ਆਹ ਸਹੀ ਕਿੱਲ ਲੱਗੀ ਯਾਰ, ਐਦਾਂ ਫੈਂਡਰ ਲਾ ਕੇ ਪਤਾ ਲੱਗਦਾ ਭੈਣ ਚੋ ਕੀ ਵੱਜਾ ਕੀ ਨਹੀਂ। ਇੱਥੇ ਹੀ ਵੱਜੀ ਮਾੜੀ ਜਿਹੀ। ਤੇ ਲੈ ਵੇ ਕਰ ਦਈਏ ਕੰਮ, ਬਾਈਆਂ ਨੂੰ ਫੈਂਡਰ ਲਾਤੇ ਆ, ਬਾਕੀ ਹੁਣ ਬਾਈਆਂ ਦੀ ਮਰਜ਼ੀ ਆ ਬਾਈ ਕੀ ਹਿਸਾਬ ਕਿਤਾਬ ਆ, ਕਦੋਂ ਲਾਉਂਦੇ ਆ। ਉਹ ਬਾਈ ਇੱਕ ਸ਼ੌਕਰ ਜਿਹਾ ਪਾਉਂਦਾ, ਉਸ ਤੋਂ ਬਾਅਦ ਕਹਿੰਦਾ ਵਾਰੀ ਆਊਗੀ ਤੇਰੇ ਵਾਲੇ ਦੀ। ਮੈਂ ਕਿਹਾ ਸਹੀ ਆ, ਜਾਤੀ ਆਪਾਂ ਹੱਥ ਹੁੱਥ ਧੋਈਏ। ਮਿੰਟ ਮੈਨੂੰ ਲੱਗਦਾ ਦਸ ਲੱਗੇ ਆ ਚਾਰ ਹੀ ਫੈਂਡਰ ਲਾਉਣ ਨੂੰ। ਲੈ ਫਿਰ ਬਾਬੇ, ਲੈ ਵੀ ਬਾਬਿਓ, ਜਦੋਂ ਆਪਾਂ ਇੱਕ ਵਾਰੀ ਫੈਂਡਰ ਖੋਲ੍ਹ ਲਿਆ ਤਾਂ ਨਟ ਮੇਰੇ ਹਿਸਾਬ ਨਾਲ ਤਾਂ ਚੇਂਜ ਕਰ ਲੈਣੇ ਚਾਹੀਦੇ, ਕਿਉਂਕਿ ਲੋਕ ਨਟ ਹੁੰਦੇ ਆ। ਇਹਨੂੰ ਜਦੋਂ ਆਪਾਂ ਇੱਕ ਵਾਰੀ ਖੋਲ੍ਹ ਕੇ ਕੱਸਦੇ ਆ ਤੇ ਦੁਬਾਰਾ ਇਹਨਾਂ ਦੀ ਪਕੜ ਨਹੀਂ ਬਣਦੀ। ਸੋ ਸਾਰੇ ਨਟ ਵਾਸ਼ ਲਾ। ਆਹ ਵਿੱਚ ਹੁੰਦਾ ਪਲਾਸਟਿਕ ਦਾ ਪੀਸ ਹੈ ਨਾ, ਪਲਾਸਟਿਕ ਆ, ਮੂਹਰੇ ਮੈਟਲ ਆ, ਫੇਰ ਤੇ ਚੜ੍ਹਨਾ। ਆਹ ਲੋਕ ਨਟ ਵੀ ਨਵੇਂ ਪਾ ਦੇਣੇ ਚਾਹੀਦੇ ਆ। ਆਹ ਸਾਰੇ ਆਪਣੇ ਪੁਰਾਣੇ ਆ ਹਨਾ, ਹੈਗੇ ਤਾਂ ਮੰਨ ਲਾ ਇਹ ਵੀ ਸਹੀ, ਪਰ ਜਿੱਦਾਂ ਇਹਨਾਂ ਦੀ ਤੜ ਮਰ ਜਾਣ ਦੀ ਬਾਬਿਓ। ਸੋ ਮੇਰੇ ਹਿਸਾਬ ਨਾਲ ਚੇਂਜ ਕਰ ਲੈਣੇ ਚਾਹੀਦੇ ਆ। ਸੋ ਇਹ ਆਪਾਂ ਵਿੱਚ ਰੱਖ ਲਿਆ ਝੋਲੇ ਦੇ, ਸਿੱਟਣ ਵਾਲਾ ਕੰਮ ਨਹੀਂ, ਇਹ ਕੰਮ ਦੀ ਚੀਜ਼ ਆ। ਕਿਤੇ ਤੁਹਾਡਾ ਨਾਲ ਡਿੱਗਦਾ ਵਾ ਤਾਂ ਆਪਾਂ ਪਾ ਸਕਦੇ ਆ, ਠੀਕ ਆ। ਸੋ ਲੈ ਫੇਰ ਹੁਣ ਬਾਈਆਂ ਨੇ ਟਾਇਰ ਚਾੜਤੇ ਆ, ਆਹ ਕਰੋ ਚੈੱਕ ਫੇ, ਕਿਆ ਬਾਤ ਆ ਬਾਬਾ, ਸਿਰਾ ਕਰਾਤਾ ਝੋਟਿਆਂ ਨੇ। ਗਰਮੀ ਕਹਿਲਾ ਫੁੱਲ ਆ ਬਾਬਾ, ਠੀਕ ਆ। ਤੇ ਮੈਂ ਫੇਰ ਫੈਂਡਰ ਚਾੜ ਦੇਵਾਂ ਦਬ ਦਬ ਹੁਣ। ਹੈਗੀ ਹੈਗੀ ਬਾਬਾ, ਹੈਗੀ ਬਈ ਹੈਗੀ। ਤੇ ਲੈ ਫੇਰ ਪਟਾਕੇ ਪੈ ਰਹੇ ਆ ਕੱਸ ਕੇ।
ਤੇ ਬਾਬਾ ਚੱਲੀਏ ਫੇ ਕੰਮ ਤੇ ਕੱਲ੍ਹ ਨੂੰ। ਹੈ ਇੱਕ ਆਹ ਲਿਆਂਦੇ ਨਟ ਜੇ ਆਪਾਂ, ਆਹ ਕਰੋ ਚੈੱਕ ਬਾਬਾ, ਵਧੀਆ ਲੱਗੂਗਾ ਇੱਥੇ। ਆਹ ਦੇ ਆ ਇੱਥੇ ਨਾ ਆਪਣੇ ਦੂਜੇ ਨਟ ਕੱਸੇ ਆ ਹਨਾ, ਤੇ ਇਹ ਜਿੱਦਾਂ ਮੰਨ ਲਾ ਸਕਰੂ ਜਿਹੇ ਜਿਹੜੇ ਹੁੰਦੇ ਆ, ਆਹ ਆਹ ਵਾਲੇ ਇਹ ਜਾਲੀ ਜਿਹੇ ਲੱਗਦੇ ਆ। ਤੇ ਨਾਲੇ ਆ ਪਲੇਟ ਵੀ ਘਰੇ ਜਾ ਕੇ ਨਵੀਂ ਪਾਉਣੇ, ਟੁੱਟੀ ਆ। ਆਹ ਨਟ ਮੇਰੇ ਹਿਸਾਬ ਨਾਲ ਵਧੀਆ ਲੱਗਣਗੇ ਲੱਗੇ ਇੱਥੇ, ਠੀਕ ਆ। ਸੋ ਓਕੇ ਆ। ਸੋ ਲੈ ਵੀ ਬਾਬੇ, ਉਹ ਟਾਇਰ ਹੋ ਗਏ ਆਪਣੇ ਡਨ। ਹੁਣ ਗੱਡੀ ਕੱਢਾਂਗੇ ਬਾਹਰ ਤੇ ਚੱਲਾਂਗੇ ਆਪਾਂ ਘਰ ਨੂੰ, ਠੀਕ ਆ। ਮਾੜੀ ਮੋਟੀ ਕਰਾਂਗੇ ਗੱਡੀ ਦੀ ਸਫਾਈ, ਠੀਕ ਆ। ਤੇ ਮਾੜਾ ਦੇਖ ਲਈਏ ਕੋਈ ਹੈ ਤਾਂ ਨਹੀਂ, ਥੱਲੇ ਹੀ ਨਾ ਆ ਜਾਵੇ। ਹੈਂ, ਉਹ ਦੇਖੀ ਦੇਖੀ ਮੁੰਡਿਆ, ਦੇਖੀ ਉਹ ਮੁੰਡਿਆ, ਦੇਖੀ ਓਏ, ਉਹ ਮੁੰਡਿਆ, ਉਹ ਰਗੜਤਾ ਬੰਦਾ ਹੀ ਰਗੜਤਾ ਓਏ। ਹੈ ਨਹੀਂ ਵੀ, ਹੈ ਨਹੀਂ ਕੋਈ, ਹੈ ਨਹੀਂ। ਸੋ ਲੈ ਵੀ ਚੱਲੇ ਉੱਤੇ ਦੀ ਭੈਣ ਦੀ। ਹੈਗਾ ਹੀ ਬਾਬਾ, ਹੈਗਾ ਹੀ ਵੀ, ਹੈਗਾ ਹੀ ਵੀ, ਹੈਗਾ ਸੀ। ਤੇ ਸੋ ਲੈ ਬਾਬਿਓ, ਬਾਈਆਂ ਨੇ ਰੱਖੀ ਰਾੜ ਥੱਲੇ, ਹੁਣੇ ਟਾਇਰਾਂ ਦਾ ਕੰਮ ਹੋ ਜਾਣਾ ਜੀ। ਲੈ ਬਈ ਟਾਇਰ ਬਾਹਰ ਸੀ ਬਾਬੇ ਉਹ ਥੱਲੇ ਹੈ। ਬਾਈ ਦਾ ਕਹਿੰਦਾ ਸੀ ਚੱਕ ਦੇ, ਚੱਕ ਦੇ, ਕੋਈ ਨਹੀਂ ਕੋਈ ਨਹੀਂ। ਉਹ ਮੈਂ ਕਿਹਾ ਭਰਾਵਾ ਹੁਣੇ ਹੀ ਪਵਾਏ ਆ ਹਲੇ, ਹਲੇ ਤਾਂ ਸ਼ੌਪ ਚੋਂ ਬਾਹਰ ਵੀ ਨਹੀਂ ਕੱਢਿਆ ਸੀ, ਤੇ ਲੋਡ ਬਾਰ ਜੀ ਵਿੱਚ ਹੀ ਬਾੜ ਦੇਣੀ ਸੀ। ਹੈਂ, ਓ ਲੈ ਸਾਲੀ ਮੇਨ ਚੀਜ਼ ਤਾਂ ਰਹਿ ਹੀ ਗਈ ਬਾਬਾ, ਟਾਇਰ ਕੁੜੀ ਆ ਬਈ ਇੱਥੇ ਹੀ ਛੱਡ ਚੱਲਿਆ ਸੀ। ਨਾ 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 ਬਾਬਾ, ਕਾਹਨੂੰ ਭੈਣ ਚੋ ਨਵੇਂ ਟਾਇਰ ਪਏ ਹਲੇ, ਇੱਦਾਂ ਗਈ ਜਾਵੇ।